ਗੱਲ ਕਰਦੇ ਹਾਂ, ਅੱਜ ਕੱਲ ਦੇ ਨੌਜਵਾਨ ਜਿੱਥੇ ਆਪਣੇ ਬਜ਼ੁਰਗਾਂ ਦਾ ਆਦਰ ਸਨਮਾਨ ਕਰਨਾ ਭੁੱਲ ਗਏ ਨੇ, ਉਹਨਾਂ ਨੂੰ ਯਾਦ ਤੱਕ ਵੀ ਨਹੀਂ ਕਰਦੇ, ਜਿੰਦਿਆਂ ਨੂੰ ਵੀ ਜਿਹੜੇ ਨੇ ਸੜਕਾਂ ਤੇ ਰੁਲਦੇ ਤੁਸੀਂ ਦੇਖਿਆ ਹੋਵੇਗਾ। ਪਰ ਕੁਰਾਲੀ ਦੇ ਮਿੱਡਾਕੇਅਰ ਹਸਪੀਟਲ ਦੇ ਜੋ ਡਾਕਟਰ ਨੇ, ਡਾਕਟਰ ਆਸਥਾ ਦੇ ਵੱਲੋਂ ਆਪਣੀ ਨਾਨੀ ਜੀ ਦੀ ਅੱਜ 95 ਸਾਲ ਦੀ ਉਮਰ ਹੋਣ ਤੇ ਉਹਨਾਂ ਦੇ ਜਨਮ ਦਿਨ ਤੇ ਅੱਜ ਮਿੱਡਾਕੇਅਰ ਹਸਪੀਟਲ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਏ। ਇਸ ਖੂਨਦਾਨ ਕੈਂਪ ਦੇ ਵਿੱਚ ਰੋਪੜ ਤੋਂ ਬਲੱਡ ਲੈਣ ਜਿਹੜੇ ਡਾਕਟਰਾਂ ਦੀ ਟੀਮ ਆਈ ਹੋਈ ਹੈ ਤੇ ਨਗਰ ਕੌਂਸਲ ਦੇ ਐਮਸੀ ਬਹਾਦਰ ਓਕੇ ਦੇ ਨਾਲ ਨਾਲ ਕਈ ਹੋਰ ਜਿਹੜੇ ਨੇ ਮੋਹਤਬਰ ਬੰਦੇ ਵੀ ਉਰੇ ਆਏ ਨੇ। ਕੀ ਉਹਨਾਂ ਦਾ ਕਹਿਣਾ ਹੈ, ਡਾਕਟਰ ਆਸਥਾ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਸ ਹਸਪੀਟਲ ਦੀਆਂ ਬਲੱਡ ਕੈਂਪ ਦੀਆਂ ਇਹ ਲਾਈਵ ਤਸਵੀਰਾਂ।
ਦੇਖੋ ਜੀ, ਜਿਹੜਾ ਖੂਨਦਾਨ ਹੈ, ਇਹ ਬਹੁਤ ਸਭ ਤੋਂ ਵੱਡਾ ਦਾਨ, ਮਹਾਂਦਾਨ ਹੈ, ਕਿਉਂਕਿ ਸਾਰਿਆਂ ਦਾਨਾਂ ਤੋਂ ਇਸ ਦੀ ਮਹੱਤਤਾ ਇਸ ਕਰਕੇ ਹੈ ਕਿ ਜਦੋਂ ਕੋਈ ਪ੍ਰਾਣੀ ਜ਼ਿੰਦਗੀ ਔਰ ਮੌਤ ਨਾਲ ਜੂਝਦਾ ਹੁੰਦਾ, ਤਾਂ ਉਸ ਵੇਲੇ ਡਾਕਟਰ ਸਾਨੂੰ ਤੁਰੰਤ ਕਹਿ ਦਿੰਦੇ ਕਿ ਸਾਨੂੰ ਖੂਨ ਚਾਹੀਦਾ। ਔਰ ਜਿਹੜਾ ਖੂਨ ਹੈ, ਅਗਰ ਅਸੀਂ ਡੋਨੇਟ ਕਰਾਂਗੇ ਤਾਂ ਹੀ ਅਵੇਲੇਬਲ ਹੁੰਦਾ ਹੈ ਜੀ ਬੈਂਕਾਂ ਦੇ ਵਿੱਚ। ਔਰ ਬਹੁਤ ਵੱਡਾ ਉਪਰਾਲਾ ਹੈ ਜੀ ਸਾਡੇ ਮਿੱਡਾ ਕੇਅਰ ਹਸਪੀਟਲ ਦਾ ਕਿ ਸਾਡੇ ਡਾਕਟਰ ਆਸਥਾ ਜੀ, ਜਿਨ੍ਹਾਂ ਦਾ ਇਹ ਹਸਪੀਟਲ ਹੈ, ਮਿੱਡਾ ਕੇਅਰ ਹਸਪੀਟਲ, ਉਹਨਾਂ ਨੇ ਆਪਣੇ ਨਾਨੀ ਜੀ ਨੂੰ ਸਮਰਪਿਤ, ਉਹਨਾਂ ਦਾ ਅੱਜ ਬਰਥਡੇ ਹੈ 95ਵਾਂ। ਔਰ ਡਾਕਟਰ ਆਸਥਾ ਜੀ ਦੇ ਜਿਹੜੇ ਨਾਨੀ ਜੀ ਆ, ਕੁਸੁਮ ਲਤਾ ਅਰੋੜਾ ਜੀ, ਅੱਜ ਉਹਨਾਂ ਨੂੰ ਇਹਨਾਂ ਨੇ ਜਿਹੜਾ ਸਰਪ੍ਰਾਈਜ਼ ਖੂਨਦਾਨ ਦੇ ਕੇ ਅੱਜ ਇਹ ਕੈਂਪ ਲਾ ਕੇ ਕੀਤਾ। ਅਸੀਂ ਤਾਂ ਕਹਾਂਗੇ ਬਹੁਤ ਸ਼ਲਾਘਾਯੋਗ ਹੈ। ਸਾਰਿਆਂ ਨੂੰ ਜਨਮ ਦਿਨ ਆਪਦੇ ਵੱਡਿਆਂ ਦੇ, ਬਜ਼ੁਰਗਾਂ ਦੇ, ਬੱਚਿਆਂ ਦੇ ਇਸੇ ਤਰ੍ਹਾਂ ਮਨਾਉਣੇ ਚਾਹੀਦੇ ਆ। ਔਰ ਮੈਂ ਤਾਂ ਕਹਾਂਗਾ ਕਿ ਇਹ ਬਹੁਤ ਵੱਡਾ ਯੱਗ ਹੈ, ਇਹਦੇ ਵਿੱਚ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ, ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ।
ਕਈ ਲੋਕ ਹਜੇ ਵੀ ਡਰ ਰਹੇ ਨੇ। ਬਹਾਦਰ ਸਾਹਿਬ, ਤੁਸੀਂ ਉਰੇ ਚੀਫ ਗੈਸਟ ਦੇ ਤੌਰ ਤੇ ਆਏ ਹੋ, ਤੁਸੀਂ ਵੀ ਮੈਨੂੰ ਲੱਗਦਾ ਖੂਨ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਨੇ ਕਿ ਕਈ ਲੋਕ ਜਿਹੜੇ ਡਰਦੇ ਨੇ, ਕਹਿੰਦੇ ਨੇ ਖੂਨ ਦੇਣ ਨਾਲ ਕਮਜ਼ੋਰੀ ਆ ਜਾਂਦੀ, ਪਰ ਤੁਸੀਂ ਉਰੇ ਖੂਨ ਦਿੱਤਾ ਹੈ, ਚੀਫ ਗੈਸਟ ਵੀ ਹੋ, ਕੀ ਕਹਿਣਾ ਚਾਹੁੰਦੇ ਹੋ?
ਖੂਨਦਾਨ ਤਾਂ ਇੱਕ ਬੜੀ ਨਾਰਮਲ ਗੱਲ ਹੈ, ਖੂਨ ਦੇਣਾ। ਜੇ ਤੁਸੀਂ ਪਲੇਟਲੈਟਸ ਵੀ ਕਢਾਉਂਦੇ ਆ ਨਾ ਜੀ, ਤਾਂ ਮੈਂ ਉਹ ਵੀ ਡੋਨੇਟ ਕੀਤੇ ਹੋਏ ਆ, ਉਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ, ਕਿਸੇ ਨੂੰ ਡਰਨੇ ਦੀ ਲੋੜ ਨਹੀਂ। ਔਰ ਇਹ ਸਭ ਨੂੰ ਕਰਦੇ ਰਹਿਣਾ ਚਾਹੀਦਾ। ਇਹਦੇ ਨਾਲ ਜਿਹੜਾ ਆਪਣੀ ਬਾਡੀ ਹੈ ਨਿਰੋਗ ਰਹਿੰਦੀ ਹੈ। ਔਰ ਜੇ ਤੁਸੀਂ ਸਰੀਰ ਨੂੰ ਆਪਣੇ ਨੂੰ ਨਿਰੋਗ ਰੱਖਣਾ ਤਾਂ ਤੁਸੀਂ ਕੁਝ ਅਰਸੇ ਬਾਅਦ ਆਪਣਾ ਖੂਨਦਾਨ ਜ਼ਰੂਰ ਕਰੋ।
ਮਿੱਡਾ ਕੇਅਰ ਵੱਲੋਂ ਜਿਹੜਾ ਅੱਜ ਹਸਪੀਟਲ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਇਹ ਬਹੁਤ ਵੱਡਾ ਇੱਕ ਉਪਰਾਲਾ ਹੈ ਔਰ ਸਾਨੂੰ ਸਾਡੇ ਇਲਾਕੇ ਤੇ ਮਾਣ ਹੋਣਾ ਚਾਹੀਦਾ ਕਿ ਸਾਡੇ ਇਲਾਕੇ ਦੇ ਅੰਦਰ ਇੰਨੇ ਵਧੀਆ ਤਰੀਕੇ ਦੇ ਨਾਲ ਇਹ ਕੈਂਪ ਅੱਜ ਲੱਗ ਰਿਹਾ, ਜਿਹਦੇ ਅੰਦਰ ਸਾਡੇ ਚੇਅਰਮੈਨ ਸਾਹਿਬ ਬਹਾਦਰ ਜੀ, ਅਸ਼ਵਨੀ ਜੀ, ਡਾਕਟਰ ਭੂਸ਼ਣ ਜੀ, ਸਾਰੇ ਜਿਹੜੇ ਹੈਗੇ ਆ ਉਹ ਸਾਡੇ ਨਾਲ ਇੱਥੇ ਅੱਜ ਸ਼ਾਮਲ ਨੇ। ਤੇ ਅੱਜ ਉਹਨਾਂ ਦੀ ਜਿਹੜੀ ਨਾਨੀ ਜੀ ਹੈ, ਆਸਥਾ ਜੀ ਦੇ, ਕੁਸਮ ਲਤਾ ਅਰੋੜਾ ਜੀ, ਉਹਨਾਂ ਦਾ ਬਰਥਡੇ ਵੀ ਮਨਾਇਆ ਜਾ ਰਿਹਾ। ਅਸੀਂ ਤਾਂ ਇਹੀ ਕਹਾਂਗੇ ਕਿ ਸਮਾਜ ਦੇ ਅੰਦਰ ਜਿਹੜਾ ਖੂਨਦਾਨ ਹੈ, ਇਹ ਸਭ ਤੋਂ ਵੱਡਾ ਦਾਨ ਹੈ, ਕਿਉਂਕਿ ਇਹਦੇ ਨਾਲ ਕਿਸੇ ਪ੍ਰਾਣੀ ਦੀ ਜਿਹੜੀ ਜਾਨ ਬਚਦੀ ਹੈ ਡੇਵਿਡ ਜੀ, ਤੇ ਇਹ ਸਭ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ।
ਜਿਹੜਾ ਇਹ ਮਿੱਡਾ ਕੇਅਰ ਹਸਪੀਟਲ ਨੇ ਮਤਲਬ ਕੈਂਪ ਲਗਾਇਆ ਹੈ, ਬਹੁਤ ਵਧੀਆ ਉਪਰਾਲਾ ਕਰਿਆ ਹੈ। ਤੇ ਨੌਜਵਾਨਾਂ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਖੂਨਦਾਨ ਕੈਂਪ ਵਿੱਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਜਿਹੜੇ ਤੁਹਾਨੂੰ ਪਤਾ ਦੁਰਘਟਨਾ ਹੋ ਰਹੀਆਂ ਹੈ, ਇਹਨਾਂ ਦਾ ਜਿਹੜੇ ਐਕਸੀਡੈਂਟ ਵਗੈਰਾ ਹੋ ਰਹੇ ਹੈ, ਜਿਹੜੇ ਖੂਨ ਦੀ ਲੋੜ ਹੈ, ਉਹਨਾਂ ਨੂੰ ਖੂਨ ਦੇ ਕੇ ਉਹਨਾਂ ਦੀ ਜਾਨ ਬਚ ਸਕੇ।
ਤੇ ਇੱਕ ਗੱਲ ਹੋਰ ਹੈ, ਇਹਨਾਂ ਨੇ ਜਿਹੜਾ ਆਪਣੀ ਨਾਨੀ ਦੇ 95 ਜਨਮ ਦਿਨ ਤੇ ਇਹ ਖੂਨਦਾਨ ਕੈਂਪ ਲਗਾਇਆ ਹੈ। ਅੱਜ ਕੱਲ੍ਹ ਦੇ ਨੌਜਵਾਨ ਆਪਣੇ ਬਜ਼ੁਰਗਾਂ ਦਾ ਆਦਰ ਉਦਰ ਕਰਨਾ ਜਿਹੜਾ ਭੁੱਲ ਗਏ ਨੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਜਿਹੜੇ ਨੌਜਵਾਨ ਵੀਰ ਹੈ, ਇਹ ਆਪਣੇ ਮਤਲਬ ਬਜ਼ੁਰਗਾਂ ਦਾ ਮਾਣ ਆਦਰ ਕਰਨਾ ਭੁੱਲੇ ਗਏ, ਜਮਾਂ ਹੀ ਜਮਾਂ ਹੀ ਮਤਲਬ ਪਿੱਛੇ ਛੱਡ ਗਏ। ਇਹਨਾਂ ਨੂੰ ਆਪਣੇ ਬਜ਼ੁਰਗਾਂ ਦਾ ਮਾਣ ਆਦਰ ਕਰਨਾ ਚਾਹੀਦਾ ਹੈ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਆਪਣੇ ਮਿੱਡਾ ਕੇਅਰ ਹਸਪੀਟਲ ਵਾਲਿਆਂ ਦਾ ਜੀ, ਵੀ ਜਿਨ੍ਹਾਂ ਨੇ ਆਪਣੀ ਨਾਨੀ ਜੀ ਦੇ 95 ਜਨਮ ਦਿਨ ਦੇ ਖੂਨਦਾਨ ਕੈਂਪ ਲਗਵਾਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਵੀਰਾਂ ਨੂੰ ਦੁਬਾਰਾ ਵੀ ਫੇਰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ।
6 ਵਜੇ ਤੱਕ ਲੱਗਣਾ ਕੈਂਪ।
6 ਵਜੇ ਤੱਕ ਇਹ ਕੈਂਪ ਲੱਗਣਾ ਹੈ, ਸੋ 6 ਵਜੇ ਤੱਕ ਕੋਈ ਵੀ ਆ ਸਕਦਾ ਉਰੇ।
ਟਾਈਮ ਦਿੱਤਾ। ਤੇ ਵੀਰੇ, ਜਿਹੜਾ ਕੈਂਪ ਲਾਇਆ ਆਸਥਾ ਮੈਡਮ ਨੇ, ਪਿਆਰ ਦਾ ਸਦਕਾ ਅਸੀਂ ਇੱਥੇ ਆਏ ਆ। ਉਹਨਾਂ ਨੇ ਕੈਂਪ ਲਾਇਆ ਤੇ ਉਹਨਾਂ ਨੇ ਆਪਣੀ ਨਾਨੀ ਜੀ ਦੀ ਯਾਦ ਵਿੱਚ ਕੈਂਪ ਲਗਾਇਆ ਜੀ, ਜਨਮ ਦਿਨ ਦੀ ਖੁਸ਼ੀ ਦੇ ਵਿੱਚ ਕੈਂਪ ਲਗਾਇਆ ਹੈ ਤੇ ਬਹੁਤ ਵਧੀਆ ਉਪਰਾਲਾ ਉਹਨਾਂ ਦਾ ਜੀ ਇਹ। ਤੇ ਨੌਜਵਾਨਾਂ ਨੂੰ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਜਿੱਕਣਾ ਕੈਂਪ ਲਗਾਉਣਾ ਹੈ, ਪਿੰਡਾਂ ਵਿੱਚ ਵੀ ਕੈਂਪ ਲੱਗਣੇ ਚਾਹੀਦੇ ਆ, ਕਿਉਂਕਿ ਖੂਨ ਦੀ ਬਹੁਤ ਕਮੀ ਆ ਰਹੀ ਹੈ, ਪਤਾ ਲੱਗਿਆ ਹੈ। ਹਰ ਇੱਕ ਬੰਦੇ ਨੂੰ ਬਈ ਪਿੰਡਾਂ ਵਿੱਚ ਜਾਗਰੂਕ ਕਰਨਾ ਚਾਹੀਦਾ ਵੀ ਕੈਂਪ ਲੱਗਣੇ ਚਾਹੀਦੇ ਆ ਜੀ। ਤੇ ਮੈਂ 23ਵੀਂ ਵਾਰ ਖੂਨਦਾਨ ਕਰਿਆ ਤੇ ਮੈਨੂੰ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ ਜੀ ਕਦੇ ਵੀ। 22 ਵਾਰ ਪਹਿਲਾਂ ਮੈਂ ਖੂਨਦਾਨ ਕਰ ਚੁੱਕਿਆ ਹਾਂ, 23ਵੀਂ ਵਾਰ ਤੱਕ ਕਰਤਾ ਹੈ।
ਜਦੋਂ ਤੁਸੀਂ ਖੂਨਦਾਨ ਕਰਦੇ ਹੋ, ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਵੀਰੇ। ਇਹਨਾਂ ਕਹਿਣ ਦਾ ਮਤਲਬ ਆ, ਆਪਣੇ ਆਪ ਨੂੰ ਨਵਾਂ ਨਵਾਂ ਫੀਲ ਹੁੰਦਾ ਵੀ ਯਾਰ ਵਧੀਆ ਲੱਗਦਾ ਵੀ। ਕਹਿਣ ਦਾ ਮਤਲਬ ਹੈ, ਲੋਕ ਜਿਸ ਤਰ੍ਹਾਂ ਕਹਿੰਦੇ ਡਰ ਲੱਗਦਾ ਏ, ਖੂਨ ਨਹੀਂ ਕਢਾਉਣਾ ਚਾਹੀਦਾ, ਇਹ ਹੋ ਜਾਂਦਾ, ਉਹ ਹੋ ਜਾਂਦਾ, ਐਦਾਂ ਦਾ ਕੁਝ ਨਹੀਂ ਹੈਗਾ ਜੀ। ਬਹੁਤ ਵਧੀਆ ਉਪਰਾਲਾ ਕਰਿਆ ਜੀ। ਵੈਸੇ ਵੀ ਅਸੀਂ ਵੇਟ ਕਰ ਰਹੇ ਸੀਗੇ ਕਿਸੇ ਕੈਂਪ ਵਗੈਰਾ ਦੀ। ਇਹਨਾਂ ਨੂੰ ਮੈਡਮ ਨੇ ਸਾਨੂੰ ਜਦੋਂ ਕਾਲ ਆਈ, ਇਹਨਾਂ ਦੇ ਸਟਾਫ ਨੇ ਕਾਲ ਕਰੀ ਸਾਨੂੰ, ਫਿਰ ਮੈਨੂੰ ਖੁਸ਼ੀ ਹੋਈ ਵੀ ਚਲ ਮੈਡਮ ਨੇ ਜਾ ਕੇ ਆਈ ਇਹਨਾਂ ਦਾ। ਤੇ ਇਹਨਾਂ ਨੇ ਰੋਟੀ ਪਾਣੀ ਦਾ ਪ੍ਰਬੰਧ ਬਹੁਤ ਵਧੀਆ ਕਰਿਆ ਹੋਇਆ ਜੀ, ਖਾਣ ਪੀਣ ਦਾ, ਤੇ ਸਟਾਫ ਬੜਾ ਵਧੀਆ ਇਹਨਾਂ ਦਾ, ਬਹੁਤ ਵਧੀਆ ਉਪਰਾਲਾ ਕਰਿਆ ਹੋਇਆ ਜੀ ਖਾਣ।
ਤੁਹਾਨੂੰ ਸਨਮਾਨ ਕਰਿਆ, ਇਹਦੇ ਨਾਲ
ਹਾਂਜੀ, ਸਨਮਾਨ ਕਰਿਆ ਤੇ ਨਾਲ ਸਾਨੂੰ ਹੋਰ ਖੁਸ਼ੀ ਹੋਈ ਹੈ ਜੀ ਵੀ ਸਾਨੂੰ ਸਪੈਸ਼ਲ ਇਹਨਾਂ ਨੂੰ ਬੁਲਾ ਕੇ ਸਨਮਾਨ ਕਰਿਆ ਜੀ, ਕਿਉਂਕਿ ਇਹਨਾਂ ਨਾਲ ਪ੍ਰੇਮ ਤਾਂ ਸਾਡਾ 10-12 ਸਾਲ ਤੋਂ ਪੁਰਾਣਾ ਪੁਰਾਣਾ ਹੈ, ਜੋ ਦਾ ਹਸਪੀਟਲ ਚੱਲ ਰਿਹਾ ਜੀ। ਉਸ ਟਾਈਮ ਤੋਂ ਅਸੀਂ ਹਰ ਰੋਜ਼ ਇਹਨਾਂ ਕੋਲ ਦੂਏ ਤੀਏ ਦਿਨ ਵਿਜ਼ਿਟ ਕਰ ਰਹੇ ਹਾਂ, ਮਿਲ ਰਹੇ ਇਹਨਾਂ ਨੂੰ ਆ ਕੇ ਜੀ।
ਤੇ ਕਈ ਨੌਜਵਾਨ ਹੈ ਜਿਹੜੇ, ਕਈ ਲੋਕ ਹੈ ਹਜੇ ਵੀ ਖੂਨਦਾਨ ਕਰਨ ਤੋਂ ਡਰਦੇ ਆ।
ਬਾਕੀ ਬਹੁਤ
ਤੁਸੀਂ ਕਹਿੰਦੇ 25 30 ਵਾਰ ਖੂਨ ਦੇ ਕਈ ਇਹੋ ਜਿਹੇ ਲੋਕ ਨੇ ਜਿਹੜੇ ਡਰਦੇ ਨੇ ਕਿ ਖੂਨ ਨਹੀਂ ਦੇਣਾ ਹੈਗਾ, ਕਿਤੇ ਕਮਜ਼ੋਰੀ ਆ ਜਾਏਗੀ, ਕੀ ਹੋਵੇਗਾ, ਕੀ ਲੱਗਦਾ ਕਮਜ਼ੋਰੀ ਆਉਂਦੀ?
ਹਾਂਜੀ, ਮੈਂ 23 ਵਾਰ ਖੂਨਦਾਨ। ਐਸਾ ਵੀਰੇ ਕੁਝ ਨਹੀਂ ਹੈਗਾ। ਜਦ ਆਪਾਂ ਖੂਨਦਾਨ ਕਰਦੇ ਆ, 24 ਘੰਟੇ ਦੇ ਵਿੱਚ ਡਾਕਟਰ ਵਗੈਰਾ ਸਾਰੇ ਕਹਿੰਦੇ ਆ ਵੀ 24 ਘੰਟੇ 'ਚ ਪੂਰਾ ਹੋ ਜਾਂਦਾ ਹੈ। ਐਦਾਂ ਦੀ ਕੋਈ ਜਗ੍ਹਾ ਨਹੀਂ ਹੈ, ਸਭ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਬਾਕੀ ਵੱਧ ਚੜ੍ਹ ਕੇ ਹਿੱਸਾ ਲਓ ਕੈਂਪ ਵਿੱਚ ਆ ਕੇ ਜੀ, ਮੈਡਮ ਦਾ ਹੌਸਲਾ ਅਫਜ਼ਾਈ।
ਇਹ ਜੀ ਮਿੱਡਾ ਕੇਅਰ ਹਸਪੀਟਲ ਦਾ ਬਹੁਤ ਵਧੀਆ ਉਪਰਾਲਾ ਹੈ। ਮੈਂ ਇਹ ਦੱਸਣਾ ਚਾਹੁੰਦਾ ਹਾਂ ਵੀ ਸਾਡੀ ਸੰਸਥਾ ਵੀ ਰੈਗੂਲਰ ਬਲੱਡ ਕੈਂਪ ਏਰੀਏ ਦੇ ਵਿੱਚ ਕਰਦੀ ਹੈ ਤੇ 18 ਤੋਂ ਲੈ ਕੇ 65 ਸਾਲ ਦਾ ਕੋਈ ਵੀ ਵਿਅਕਤੀ ਇਹ ਬਲੱਡ ਡੋਨੇਟ ਕਰ ਸਕਦਾ ਹੈ। ਇਹਦੇ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ, ਕੁਝ ਨਹੀਂ ਆਉਂਦਾ। ਇਹ ਬਹੁਤ ਵਧੀਆ ਉਪਰਾਲਾ ਹੈ।
ਬਹੁਤ ਵੱਡਾ ਉਪਰਾਲਾ ਹੈ ਜੀ।
ਉਹਨਾਂ ਨੇ ਅੱਜ ਆਪਣੀ ਨਾਨੀ ਜੀ ਦੇ 95 ਜਨਮ ਦਿਨ ਦੇ ਉੱਪਰ ਇਹ ਖੂਨਦਾਨ ਕੈਂਪ ਲਵਾਇਆ ਹੈ ਤੇ ਮੈਂ ਸਮਝਦਾ ਕਿ ਆਪਾਂ ਨੂੰ ਸਾਰੇ ਸਮਾਜ ਨੂੰ ਹੀ ਆਪਣੇ ਜਨਮ ਦਿਨ ਦੇ ਉੱਪਰ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ। ਜਾਂ ਤਾਂ ਕੋਈ ਨਾ ਕੋਈ ਉਹ ਆਪਣਾ ਕਿਤੇ ਨਾ ਕਿਤੇ ਬਲੱਡ ਖੂਨਦਾਨ ਕਰਨ ਜਾਂ ਕੋਈ ਉਹਨਾਂ ਦੇ ਆਪਣੇ ਜਨਮ ਦਿਨ ਦੇ ਮੌਕੇ ਤੇ ਜਾਂ ਕਿਸੇ ਯਾਦ ਦੇ ਵਿੱਚ ਕੋਈ ਪੌਦਾ ਲਾਇਆ ਜਾਵੇ ਤੇ ਆਪਣੇ ਵਾਤਾਵਰਨ ਨੂੰ ਜਿਹੜਾ ਹੈਗਾ ਕਿ ਇਸ ਤਰ੍ਹਾਂ ਬਚਾਇਆ ਜਾ ਸਕੇ। ਤੇ ਜਿੱਦਾਂ ਹੀ ਇਹਨਾਂ ਨੇ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ ਮਿੱਡਾ ਕੇਅਰ ਹਸਪਤਾਲ ਨੇ, ਤਾਂ ਮੈਂ ਸਮਝਦਾ ਕਿ ਸ਼ਹਿਰ ਔਰ ਪਿੰਡਾਂ ਦੇ ਸਾਰੇ ਹਸਪਤਾਲਾਂ ਨੂੰ ਤੇ ਸਾਰੇ ਸਮਾਜ ਸੇਵੀ ਸੰਸਥਾਵਾਂ ਨੂੰ ਇਦਾਂ ਜਿਹੜੇ ਉਪਰਾਲੇ ਆ ਉਹ ਕਰਨੇ ਚਾਹੀਦੇ ਨੇ।
ਰਾਣਾ ਜੀ, ਤੁਹਾਨੂੰ ਲੱਗ ਨਹੀਂ ਰਿਹਾ ਹੈਗਾ ਕਿ ਮਿੱਡਾ ਕੇਅਰ ਹਸਪੀਟਲ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ? ਕਹਿੰਦੇ ਬਜ਼ੁਰਗਾਂ ਦੀ ਸਾਂਭ ਸੰਭਾਲ ਤੱਕ ਨਹੀਂ ਕਰਦੇ, ਰੋਟੀ ਤੱਕ ਤੋਂ ਲਾਚਾਰ ਦੇਖੇ ਗਏ ਨੇ ਸੜਕਾਂ ਤੇ ਰੁਲਦੇ ਹੋਏ, ਪਰ ਇਹਨਾਂ ਨੇ ਆਪਣੀ ਨਾਨੀ ਜੀ ਦੇ ਜਨਮ ਦਿਨ ਤੇ ਇਹ ਕੈਂਪ ਲਗਾਇਆ। ਕੀ ਕਹਿਣਾ ਚਾਹੁੰਦੇ ਹੋ?
ਕੋਈ ਇਹ ਸਮਾਜ ਵਾਸਤੇ, ਸਮਾਜ ਨੂੰ ਬਹੁਤ ਵੱਡਾ ਮੈਸੇਜ ਹੈ ਜੀ। ਜਿੱਥੇ ਇਹਨਾਂ ਨੇ ਆਪਣੇ ਬਜ਼ੁਰਗਾਂ ਦੇ ਪ੍ਰਤੀ ਇੱਥੇ ਪਿਆਰ ਦਿਖਾਇਆ ਹੈ, ਉਹਨਾਂ ਦਾ ਸਤਿਕਾਰ ਦਿਖਾਇਆ ਹੈ, ਉੱਥੇ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਨੇ ਇੱਕ ਸਮਾਜ ਨੂੰ ਸੇਧ ਦਿੱਤੀ ਹੈ ਕਿ ਜਿੱਦਾਂ ਇਹਨਾਂ ਨੇ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਤਾਂ ਸਾਰਿਆਂ ਨੂੰ ਹੀ ਇਦਾਂ ਦੇ ਜਿਹੜੇ ਉਪਰਾਲੇ ਆ ਉਹ ਕਰਨੇ ਚਾਹੀਦੇ ਨੇ ਤਾਂ ਕਿ ਆਪਾਂ ਆਪਣੇ ਸਮਾਜ ਨੂੰ ਬਿਹਤਰ ਬਣਾ ਸਕੀਏ ਔਰ ਕਿਸੇ ਦੀ ਜਾਨ ਬਚਾ ਸਕੀਏ।
हमारे परिवार में सबसे एक ही मेरे दादाजी बड़ी जल्दी चले गए थे, नाना जी उनसे भी पहले चले गए थे। बस एक नानी जी हैं अभी जो हमारे साथ हैं, सबसे बड़ी हेड ऑफ the family है। तो मैंने सोचा कि अगर हम कर ही रहे हैं तो हम उनके बर्थडे के दिन कर लें, क्योंकि ब्लड डोनेशन कैंप करना ही था, तो कुछ अच्छा काम कर लें, लोगों को खाना ही खिला लें, सेवा ही कर लें। इसलिए आज उनके दिन में हमने ब्लड डोनेशन कैंप रखा है। दूसरा, हॉस्पिटल को हमारे 6 साल होने वाले हैं, तो वो भी एक दिन था, इसलिए मैंने कहा वो 1 जुलाई को होगा और 28 जून, ज़्यादा फ़र्क नहीं है, 2 दिन की बात है, तो इसलिए हमने साथ में ही रख लिया 28 तारीख को।
क्या आपने सोचा कि अपनी नानी जी के जन्मदिन पे ब्लड डोनेट कैंप ही लगाने का आपने क्यों सोचा जी?
वो इसलिए सोचा कि ब्लड डोनेशन से क्या होता है कि सबका भला ही होता है। आज एक आदमी जो ब्लड दे रहा है और जिसको वो ब्लड मिलेगा उससे भला ही होगा, तो हम कुछ भला कर लें इंस्टेड कि हम हज़ारों लाखों की पार्टी करें, उससे तो अच्छा है कि हम सबको फ्री खाना खिलाएं और अच्छे से सबकी सेवा करें। और आगे भी मैसेज जाए कि आपके जो घर के बुज़ुर्ग हैं उनके बर्थडे के दिन कुछ सोचिए, कुछ करिए।
और कई ऐसे नौजवान हैं जो अपने माता पिता का आदर नहीं करते और उनको आपने जो है एक मिसाल कायम किया है अपनी नानी जी का जन्मदिन मनाकर, क्या कहना चाहते हो उनको, क्या संदेश दोगे?
नहीं नहीं, ये तो देखिए सबकी उम्र का है, सब अपनी उम्र में हर एक के एक फेज़ आते हैं, सबको समझ आती है, किसी को जल्दी आती है, किसी को लेट आती है। मैं किसी के लिए कोई वो नहीं कहना चाहती, सब अपनी तरफ से जितना अच्छा करना चाहते हैं करते ही हैं अपनी फैमिली के लिए।
आपके हॉस्पिटल को आपने बताया कि 6 साल हो गए हैं।
जी सर।
6 साल की उपलब्धियों के बारे में बताएंगे, कितनी समाज सेवा की है आपने, कौन कौन से कैंप यहाँ पर फ्री लगते हैं या कौन सी दवाई ਜਿਹੜੀ है यहाँ पर फ्री दी जाती है, चेकअप फ्री है, क्या क्या आप बताना चाहोगे?
सर, हमने हॉस्पिटल खोला था 1 जुलाई 2018।
और हम तब से यहाँ पर जितना हो सकता है मरीज़ों का सेवा के ही भाव से काम करते हैं। हमारी यहाँ ओपीडी फ़ीस जो पहले हम लेते थे 150 रुपये, 200 रुपये, वो हमने धीरे धीरे ख़त्म कर दी। अब हम ज़ीरो, कोई पैसे नहीं लेते, ताकि पेशेंट को आने में हिचक ना हो, एक बार हमें दिखाने में उसको डर ना हो कि यहाँ आएंगे, अस्पताल है, प्राइवेट है, पैसे लग जाएंगे। पहले उसकी पर्ची कटती है, वो फ्री होती है। फिर वो बीपी चेकअप कराता है, शुगर कराता है, अपनी जांच कराता है, वज़न कराता है अपना, जो एंटीनेटल पेशेंट्स हैं उनका फीटल हार्ट रेट करते हैं। सब हमारे प्रेगनेंसी के पेशेंट्स 9 महीने तक उनका सब काम फ्री चेकअप करते हैं। उसके बाद हम टेस्ट लिखते हैं और मेडिसिन देते हैं। अगर टेस्ट आपकी मर्ज़ी, आप यहाँ से कराइए, हम उसमें भी डिस्काउंट देंगे 10%। अगर मेडिसिन लेंगे तो उसमें डिस्काउंट देंगे 15%। नहीं लेना है तो वो भी आप बाहर से ले सकते हैं, हमें सिर्फ ओपीडी चेकअप करा के जा सकते हैं।
अक्सर ही लोग कहते हैं कि प्राइवेट हॉस्पिटल वाले ज़्यादा चार्ज करते हैं और ज़्यादा पैसे ऐंठते हैं मरीजों से, पर आपने तो मिसाल कायम कर रखी है, कहीं चेकअप के पैसे नहीं है, ओपीडी के पैसे नहीं है, और यहाँ तक शुगर की अगर जांच करानी है, बीपी जांच कराना, उसके तक भी पैसे नहीं है, जबकि शुगर के 150-200 रुपये ले लेते हैं। क्या मन में आया कि ये फ्री होना चाहिए?
सर देखो, सबसे पहली हिचक अस्पताल में घुसते ही होता है, डॉक्टर देखेगा और बात करने के 200 रुपये ले लेगा। वो चीज़ मैंने भी करी करी थी पहले, फिर मुझे रियलाइज़ हुआ कि नहीं, मैं तो बात ही कर रही हूँ ना, मरीज़ को पहले मैं समझा रही हूँ, उसको रियलाइज़ होगा, उसको समझ आएगा, वो अपने आप खर्चा दे करेगा। वो पैसे देना है, पैसा देना कोई बहुत बड़ी चीज़ नहीं है। हर एक के पास 400-500 रुपये, 1000 रुपये लेके ही आता है इलाज कराने, लेकिन उसको पहले हम इलाज तो कर दें, सेटिस्फाई तो करें हम उसकी, पहले उसको देखें तो अच्छे से। हम वो ही नहीं कर पाएंगे, ये नियत रखेंगे कि इसको हम देखना है, हमें इसको दवाई ये वाली लिखने की ज़्यादा पैसे लगे, टेस्ट ये वाले लिखने की उसको हमारा ज़्यादा बिल बने, वो मन से वो भावना, वो डायरेक्शन ही चेंज कर दिया हम लोगों ने। क्योंकि पैसे सर, हर आदमी रोटी खाता है, कोई बिना रोटी के नहीं है, पर हम कमाना चाहते हैं तो इतना ज़रूरी नहीं है कि हम लालच करने लग जाएं। बस यही लालच नहीं करना चाहती थी मैं।
लास्ट में एक क्वेश्चन है कि कई लोग जो हैं डॉक्टर साहब डरते हैं कि अगर हम खूनदान करेंगे तो हमें कमजोरी आ जाएगी, उनको क्या संदेश दोगे?
सर, इतने सारे लोगों ने आज खूनदान कर रहे हैं, हमारा कैंप बहुत अच्छा चल रहा है, आप लोगों का सबका बहुत अच्छा सपोर्ट था। खूनदान करने के बाद मैंने पहले भी बताया था कि पहले भी आप अच्छे से खाना पीना खाइए, कैंप खून देने के बाद भी आप बहुत अच्छे से खाना पीना खाइए, कभी भी आपको कमज़ोरी नहीं आएगी, कुछ नहीं होगा। 15 दिन के अंदर आपका पूरा खून वैसे ही बन जाएगा, आपको कोई प्रॉब्लम नहीं आएगी। और ज़रूर हमारा साथ दीजिए, मिड्डा केयर हॉस्पिटल आइए। Thank
ਤੁਸੀਂ ਦੇਖਿਆ ਤਸਵੀਰਾਂ, ਮਿੱਡਾ ਕੇਅਰ ਹਸਪੀਟਲ ਦੇ ਵਿੱਚ ਡਾਕਟਰ ਆਸਥਾ ਦੀ ਨਾਨੀ ਜੀ ਕੁਸ਼ਮਲਤਾ ਅਰੋੜਾ ਜੀ ਦਾ 95ਵਾਂ ਜਨਮ ਦਿਨ, ਉਸ ਜਨਮ ਦਿਨ ਨੂੰ ਸਮਰਪਿਤ ਇਹ ਬਲੱਡ ਡੋਨੇਟ ਕੈਂਪ ਜਿਹੜਾ ਹੈ ਲਗਾਇਆ ਗਿਆ ਤੇ ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬਾਨਾਂ ਤੋਂ ਲੈ ਕੇ ਚੇਅਰਮੈਨ ਤੱਕ ਨੇ ਜਿਹੜੀ ਹੈ ਸ਼ਿਰਕਤ ਕੀਤੀ। ਉਹਨਾਂ ਨੇ ਕਿਹਾ ਕਿ ਇਸ ਹਸਪੀਟਲ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਇੱਕ ਬਹੁਤ ਵੱਡੀ ਜਿਹੜੀ ਸੇਧ ਜਿਹੜੀ ਹੈ ਲੋਕਾਂ ਨੂੰ ਦਿੱਤੀ ਹੈ, ਕਿਉਂਕਿ ਅੱਜ ਕੱਲ੍ਹ ਦੇ ਨੌਜਵਾਨ ਆਪਣੇ ਬਜ਼ੁਰਗਾਂ ਦਾ ਆਦਰ ਮਾਨ ਕਰਨਾ ਭੁੱਲ ਗਏ ਨੇ। ਉੱਥੇ ਹੀ ਡਾਕਟਰ ਆਸਥਾ ਦੇ ਵੱਲੋਂ ਆਪਣੀ ਨਾਨੀ ਜੀ ਦੇ 95ਵਾਂ ਜਨਮ ਦਿਨ ਮਨਾ ਕੇ ਇੱਕ ਮਿਸਾਲ ਜਿਹੜੀ ਕਾਇਮ ਕੀਤੀ ਹੈ ਤੇ ਬਲੱਡ ਕੈਂਪ ਲਗਾਇਆ ਹੈ। ਇਸ ਬਲੱਡ ਕੈਂਪ ਦਾ ਇੱਕ ਹੋਰ ਵੀ ਫਾਇਦਾ ਹੈ ਕਿ ਕਿਸੇ ਮਜਬੂਰੀ ਦੇ ਵਿੱਚ ਫਸੇ ਇਨਸਾਨ ਦੀ, ਜਿਸ ਤਰ੍ਹਾਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ, ਬਲੱਡ ਦੇ ਨਾ ਮਿਲਣ ਕਰਕੇ ਉਸ ਦੀ ਜਿਹੜੀ ਹੈ ਮੌਤ ਤੱਕ ਹੋ ਜਾਂਦੀ ਹੈ, ਉਸ ਨੂੰ ਵੀ ਜਿਹੜਾ ਇਸ ਬਲੱਡ ਕੈਂਪ ਦਾ ਜਿਹੜਾ ਹੈ ਲਾਹਾ ਮਿਲੇਗਾ। ਤੇ ਸਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਹੈ ਕਿ ਇਹੋ ਜਿਹੇ ਬਲੱਡ ਕੈਂਪਾਂ ਦੇ ਵਿੱਚ ਵੱਧ ਤੋਂ ਵੱਧ ਆਪਾਂ ਹਿੱਸਾ ਪਾਈਏ ਤੇ ਆਪਣੇ ਬਜ਼ੁਰਗਾਂ ਦਾ ਆਦਰ ਮਾਨ ਕਰੀਏ। ਅਗਰ ਬਲੱਡ ਕੈਂਪਾਂ ਦੇ ਵਿੱਚ ਹਿੱਸਾ ਪਾਵਾਂਗੇ ਤਾਂ ਕਿਸੇ ਇਨਸਾਨ ਦੀ ਜਿਹੜੀ ਹੈ ਜਾਨ ਬਚਾਈ ਜਾ ਸਕਦੀ ਹੈ। ਕੁਰਾਲੀ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।